ਆ।
ਇੰਸਟਾਗ੍ਰਾਮ ਤੇ ਵੀ ਚਲਾ ਦੇ, ਚਲਾ ਦੇ।
ਤੇਰਾਂ ਨਵੰਬਰ ਦੇ ਇਸ ਇਕੱਠ ਦੇ ਵਿੱਚ ਸਾਰਿਆਂ ਨਾਲ ਵਿਚਾਰ ਕਰਨ ਤੋਂ ਬਾਅਦ ਕੋਈ ਨਾ ਕੋਈ ਅੱਗੇ ਸਖਤ ਫੈਸਲਾ ਲਿਆ ਜਾਊਗਾ, ਕਿਉਂਕਿ ਪੰਜਾਬ ਸਰਕਾਰ ਹੈ ਜਿਹੜੀ ਇਸ ਮਸਲੇ ਤੇ ਜਿਹੜੀ ਗੰਭੀਰਤਾ ਨਾਲ ਧਿਆਨ ਦੇਣਾ ਚਾਹੀਦਾ, ਉਹ ਧਿਆਨ ਨਹੀਂ ਦੇ ਰਹੀ।
ਸਤਿ ਸ਼੍ਰੀ ਅਕਾਲ, ਆਵਾਜ਼ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਧਰਨਾਮ ਸਿੰਘ ਮਾਨ। ਸਮਾਣਾ ਦੇ ਵਿੱਚ ਟਾਵਰ ਮੋਰਚਾ ਲਗਾਤਾਰ ਲਗਾਤਾਰ ਤੇਰਾਂ ਮਹੀਨਿਆਂ ਤੋਂ ਜਿਹੜਾ ਲੱਗਿਆ ਹੋਇਆ।
ਚੱਲ ਪਏ ਇਹ ਹੂੰ ਸਾਂਝਾ ਕਰੀ ਚੱਲੋ ਲੋਕਾਂ ਨੂੰ ਕਹਦੇ।
ਇਸ ਮੋਰਚੇ ਦੇ ਵਿੱਚ ਬਾਈ Bhana Sidhu ਪਹੁੰਚੇ ਨੇ ਸਮਰਥਨ ਦੇਣ ਲਈ। ਬਾਈ, ਕਿਸ ਤਰ੍ਹਾਂ ਦੇਖਦੇ ਹੋ ਪੂਰੀ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੁੰਦਾ ਹਨਾ, ਤੇ ਆਪਾਂ ਨੂੰ ਆਪਣੇ ਦੇਸ਼ ਦੇ ਵਿੱਚ ਹੀ ਇਸ ਸਤਿਕਾਰ ਨੂੰ ਬਹਾਲ ਰੱਖਣ ਦੇ ਵਾਸਤੇ ਜਿਹੜਾ
ਇੱਕ ਨਾ ਬਿਲਕੁਲ ਮੈਂ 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 ਸਾਰੀਆਂ ਗੱਲਾਂ ਕੰਪਲੀਟ ਕਰਦਾ, ਮੈਂ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਲੈਣਾ। ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਜਾਣੇ ਤੁਸੀਂ ਇਸ ਸਮੇਂ ਭਰਾ ਸਾਡੀ ਵੀਡੀਓ ਨੂੰ ਦੇਖ ਰਹੇ ਹੋ, ਜਵਾਕਾਂ ਨੂੰ ਚੁੱਪ ਕਰਾਇਆ ਮਾੜਾ ਜਿਹਾ, ਓਏ ਆ ਕਰਾ ਕੇ ਮਾੜਾ ਜਿਹਾ। ਜਿੰਨੇ ਵੀ ਤੁਸੀਂ ਮੇਰੀ ਇਸ ਵੀਡੀਓ ਨੂੰ ਦੇਖ ਰਹੇ ਹੋ, ਉਹ ਟਾਵਰ ਤੇ ਨਿਗਾਹ ਮਾਰ ਲਓ ਕਿ ਉੱਥੇ ਇੱਕ ਇਨਸਾਨ ਭਾਈ ਗੁਰਜੀਤ ਸਿੰਘ ਜੀ ਖਾਲਸਾ ਜੀ ਨੂੰ ਬੈਠਿਆਂ ਨੂੰ ਜਿਹੜੇ ਤੇਰਾਂ ਮਹੀਨੇ ਹੋ ਚੁੱਕੇ ਨੇ। ਇਸ ਕਰਕੇ ਮੈਂ ਬੇਨਤੀ ਕਰਦਾ, ਅੱਗੇ ਤੁਹਾਡੀ ਇੱਕ ਇੱਕ ਗੱਲ ਦਾ ਮੈਂ ਜਵਾਬ ਦੇਵਾਂਗਾ, ਤੁਸੀਂ ਇਸ ਵੀਡੀਓ ਨੂੰ ਜੁੜੇ ਰਹਿਣਾ। ਤੇ ਮੈਂ ਇਹ ਬੇਨਤੀ ਹੀ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਕੇ ਜਿਹੜਾ ਅਸੀਂ ਇੱਕ ਪ੍ਰੋਗਰਾਮ ਲਿਖਿਆ ਉਹ ਲੋਕਾਂ ਤੱਕ ਜ਼ਰੂਰ ਪਹੁੰਚਾ ਦੇਣਾ। ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿ ਮੈਂ ਹਰ ਬਾਈ ਜੀ ਦੀ ਵੀ ਗੱਲ ਦਾ ਜਵਾਬ ਦੇਣਾ, ਹੋਰ ਵੀ ਕੋਈ ਮੈਨੂੰ ਸਵਾਲ ਜਵਾਬ ਜਿਹੜਾ ਪੁੱਛ ਸਕਦਾ। ਮੈਂ ਬੇਨਤੀ ਹੀ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਕੇ ਜਿਹੜਾ ਪਹੁੰਚਾ ਦੇਣਾ। ਖਾਸ ਕਰਕੇ ਜਿਹੜੀ ਮੈਂ ਬੇਨਤੀ ਹੈ ਇਹ ਸੋਸ਼ਲ ਮੀਡੀਆ ਤੇ ਨੌਜਵਾਨਾਂ ਦੇ ਚਰਨਾਂ ਦੇ ਵਿੱਚ ਵੀ ਕਰੂੰਗਾ। ਜਿੰਨੇ ਵੀ ਜਾਣੇ ਤੁਸੀਂ ਫੇਸਬੁੱਕ ਚਲਾਉਣੇ ਹੋ, ਜਿੰਨੇ ਵੀ ਜਾਣੇ ਇੰਸਟਾਗ੍ਰਾਮ ਚਲਾਉਣੇ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹਣਾ, ਤੁਸੀਂ ਇੰਸਟਾਗ੍ਰਾਮ ਚਲਾਉਣੇ ਤਾਂ ਹੈਗੇ ਹੋ, ਸਰਕਾਰ ਚਾਹੁੰਦੀ ਹੈ ਕਿ ਤੁਹਾਨੂੰ ਤੁਸੀਂ ਰੀਲਾਂ ਦੇ ਵਿੱਚ ਹੀ ਉਲਝਾ ਕੇ ਰੱਖੀਏ, ਸਰਕਾਰ ਚਾਹੁੰਦੀ ਹੈ ਕਿ ਕੋਈ ਤੁਸੀਂ ਮੁੱਦੇ ਦੀ ਗੱਲ ਕਰੋ ਹੀ ਨਾ, ਕੋਈ ਨੀਤੀ ਦੀ ਗੱਲ ਕਰੋ ਹੀ ਨਾ। ਇਸ ਕਰਕੇ ਮੈਂ ਤੁਹਾਨੂੰ ਜਗਾਉਣ ਲਈ ਇੱਥੇ ਆਇਆ। ਮੈਂ ਪਹਿਲਾਂ ਹੀ ਵੱਖ-ਵੱਖ ਸਮਿਆਂ ਤੇ ਪਹੁੰਚਦਾ ਰਿਹਾ। ਮੈਂ ਜਿਹੜੀ ਤੁਸੀਂ ਬੇਨਤੀ ਕਰਨੀ ਆ ਕਿ ਨੌਜਵਾਨੋ, ਤੇਰਾਂ ਤਰੀਕ ਨੂੰ ਆਪਾਂ ਇੱਕ ਵੱਡਾ ਪ੍ਰੋਗਰਾਮ ਇੱਥੇ ਕਰਨ ਲਈ ਜਾ ਰਹੇ ਹਾਂ। ਤੇਰਾਂ ਤਰੀਕ ਨੂੰ ਜਿਹੜਾ ਪ੍ਰੋਗਰਾਮ ਹੈ, ਉਸ ਪ੍ਰੋਗਰਾਮ ਦੇ ਵਿੱਚ ਜਿਹੜਾ ਕਿ ਭਾਈ ਗੁਰਜੀਤ ਸਿੰਘ ਜੀ ਖਾਲਸਾ ਤੇਰਾਂ ਮਹੀਨੇ ਬੈਠਿਆਂ ਨੂੰ ਹੋ ਗਏ, ਉਹਨਾਂ ਲਈ ਕੋਈ ਸਖਤ ਤੇ ਤਕੜਾ ਫੈਸਲਾ ਜਿਹੜਾ ਲੈਣਾ। ਹੁਣ ਗੱਲ ਆ ਗਈ ਮੁੱਦੇ ਦੀ। ਨੌਜਵਾਨੋ, ਜਿੰਨੇ ਵੀ ਮੇਰੇ ਪੰਜਾਬ ਵਾਸੀਓ ਤੁਸੀਂ ਇਸ ਭਰਾ ਇਸ ਵੀਡੀਓ ਨੂੰ ਦੇਖ ਰਹੇ ਹੋ ਕਿ ਭਾਈ ਗੁਰਜੀਤ ਸਿੰਘ ਜੀ ਖਾਲਸਾ ਟਾਵਰ ਤੇ ਬੈਠੇ ਕਿਉਂ ਨੇਗੇ, ਇਹ ਸਭ ਤੋਂ ਵੱਡਾ ਸਵਾਲ ਆ ਲੋਕਾਂ ਦਾ। ਕਈ ਲੋਕ ਆਪੋ ਆਪਣੀਆਂ, ਬਾਈ ਚੁੱਪ ਕਰਾ ਕੇ ਮਾੜਾ ਜਵਾਕਾਂ ਨੂੰ ਭਰਾ ਬਣੇ, ਕਈ ਲੋਕ ਆਪੋ ਆਪਣੀਆਂ ਮਨ ਘੜਤ ਜਿਹੜੀਆਂ ਗੱਲਾਂ ਬਣਾਉਂਦੇ ਨੇਗੇ। ਮਨ ਘੜਤ ਗੱਲਾਂ ਕੀ ਬਣਾਉਂਦੇ ਨੇਗੇ? ਲੋਕੋ, ਮੁੱਦਾ ਕੀ ਹੈ? ਇਸ ਮੁੱਦੇ ਨੂੰ ਤੁਸੀਂ ਸਮਝੋ ਵੀ ਮੁੱਦਾ ਹੈ ਕੀ ਹੈ। ਮੁੱਦਾ ਭਰਾਵੋ, ਜਿਹੜੀ ਸਰਕਾਰ ਨੇ, ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਦੋ ਸਰਕਾਰਾਂ ਜਿਸ ਮੁੱਦੇ ਤੇ ਉੱਪਰ ਬਣੀਆਂ ਨੇ, ਅੱਜ ਉਹਨਾਂ ਨੇ ਕਾਂਗਰਸ ਨੇ ਵੀ ਚੁੱਪ ਧਾਰੀ ਹੋਈ ਹੈ, ਝਾੜੂ ਨੇ ਵੀ ਚੁੱਪ ਧਾਰੀ ਹੋਈ ਹੈ, ਬਾਦਲ ਦਲ ਵਾਲਿਆਂ ਨੇ ਵੀ ਚੁੱਪ ਧਾਰੀ ਹੋਈ ਹੈ। ਚੁੱਪ ਜਿਹੜੇ ਵੱਡੇ ਵੱਡੇ ਜਿਹੜੇ ਪੰਥਕ ਕਹਾਉਣ ਵਾਲੇ ਜਾਂ ਵੱਡੇ ਵੱਡੇ ਧਾਰਮਿਕ ਆਗੂ ਕਹਾਉਣ ਵਾਲੇ, ਚੁੱਪ ਉਹਨਾਂ ਨੇ ਵੀ ਧਾਰੀ ਹੋਈ ਹੈ। ਪੰਜਾਬ ਦੇ ਲੋਕੋ, ਮਸਲਾ ਕੀ ਹੈ ਕਿ ਜਿਹੜੀ ਪੰਜਾਬ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਇਹ ਗੱਲ ਕਰਦਾ ਸੀਗਾ ਕਿ ਮੇਰੀ ਸਰਕਾਰ ਬਣਨ ਦਿਓ, ਮੈਂ ਚੌਵੀ ਘੰਟਿਆਂ ਦੇ ਵਿੱਚ ਬੇਅਦਬੀ ਦਾ ਇਨਸਾਫ ਦੇਵਾਂਗਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈ ਬੇਅਦਬੀ ਲਈ ਕੋਈ ਤਕੜਾ ਕਾਨੂੰਨ ਬਣਾਉਂਗਾ। ਭਾਈ ਗੁਰਜੀਤ ਸਿੰਘ ਜੀ ਖਾਲਸਾ ਜਿਹੜੇ ਬੈਠੇ ਨੇਗੇ, ਇਕੱਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਈ ਕਾਨੂੰਨ ਬਣਾਉਣ ਲਈ ਨਹੀਂ ਬੈਠੇ। ਉਹ ਹਰ ਇੱਕ ਧਰਮ, ਗੀਤਾ, ਕੁਰਾਨ, ਵੇਦ, ਜਿੰਨੇ ਵੀ ਧਰਮ ਨੇ ਉਹਨਾਂ ਲਈ ਉਹ ਚਾਹੁੰਦੇ ਨੇ ਕੋਈ ਤਕੜਾ ਕਾਨੂੰਨ ਪੰਜਾਬ ਦੇ ਵਿੱਚ ਬਣੇ। ਕਿਉਂਕਿ ਕੀ ਹੁੰਦਾ ਵੋਟਾਂ ਵੇਲੇ ਜਾਂ ਅਸੀਂ ਵੱਖ-ਵੱਖ ਥਾਵਾਂ ਤੇ ਦੇਖਦੇ ਹਾਂ, ਕਿ ਪੋਲੀਟੀਕਲ ਲੀਡਰ ਆਪਣੀਆਂ ਵੋਟਾਂ ਲੈਣ ਦੇ ਲਈ ਧਾਰਮਿਕ ਲੋਕਾਂ ਨੂੰ ਭੜਕਾਉਂਦੇ ਨੇਗੇ, ਬੇਅਦਬੀਆਂ ਕਰਵਾਉਂਦੇ ਨੇਗੇ, ਉਹ ਸ਼ਰੇਆਮ ਕਰਵਾਉਂਦੇ ਨੇਗੇ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੜੇ ਲੰਮੇ ਸਮੇਂ ਤੋਂ ਬੇਅਦਬੀਆਂ ਹੁੰਦੀਆਂ ਆ ਰਹੀਆਂ ਨੇਗੀਆਂ। ਪੰਜਾਬ ਦੇ ਲੋਕੋ, ਤੁਸੀਂ ਕਿੱਥੇ ਸੁੱਤੇ ਪਏ ਹੋ? ਤੁਸੀਂ ਤੇਰਾਂ ਘੰਟੇ ਇੱਕ ਆਪਣੇ ਛੱਤ ਦੇ ਉੱਪਰ ਖੜੇ ਹੋ ਕੇ ਦਿਖਾ ਦਿਓ। ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਤੁਸੀਂ ਤੇਰਾਂ ਘੰਟੇ ਆਪਣੀ ਛੱਤ ਦੇ ਉੱਪਰ ਖੜ ਕੇ ਦਿਖਾ ਦਿਓ। ਤੇਰਾਂ ਮਹੀਨੇ ਚਾਰ ਸੌ ਫੁੱਟ ਉੱਪਰ ਟਾਵਰ ਦੇ ਉੱਪਰ ਬੈਠੇ ਨੂੰ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਤੇਰਾਂ ਮਹੀਨੇ ਹੋ ਚੁੱਕੇ ਨੇ, ਤੇਰਾਂ ਮਹੀਨੇ ਇੱਕ ਦਿਨ ਵੀ, ਇੱਕ ਘੰਟਾ ਵੀ, ਇੱਕ ਮਿੰਟ ਵੀ ਥੱਲੇ ਉਤਰੇ ਹੋਣ। ਠੰਡ ਗਰਮੀ ਅੱਤ ਦੀ, ਉਸ ਗਰਮੀ ਦੇ ਵਿੱਚ ਬੈਠੇ ਨੇਗੇ। ਇਹ ਮੁੱਦਾ ਕੀ ਆ? ਮੈਨੂੰ ਮੁੱਦਾ ਦੱਸੋ ਵੀ ਜੇਕਰ ਮੁੱਦੇ ਦੀ ਗੱਲ ਨਹੀਂ ਹੈਗੀ, ਜੇ ਤੁਹਾਡੇ ਮੁੱਦਿਆਂ ਦੀ ਗੱਲ ਨਹੀਂ ਹੈਗੀ, ਤੁਸੀਂ ਰੋਜ਼ ਆਪਾਂ ਰੋਜ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਲਈ ਲੀਡਰਾਂ ਦੇ ਮੂੰਹ 'ਚ ਸਵਾਲ ਸੁਣਦੇ ਆ, ਗੱਲਾਂ ਸੁਣਦੇ ਆ, ਕੀ ਇਹ ਪੰਜਾਬ ਦੇ ਵਿੱਚ ਡਰਾਮਾ ਹੋ ਰਿਹਾ? ਕਦੋਂ ਤੁਸੀਂ ਲੋਕ ਕਿੱਥੇ, ਲੋਕੋ ਤੁਸੀਂ ਕਿੱਥੇ ਸੁੱਤੇ ਪਏ ਹੋ? ਮੈਂ ਹੀ ਬੇਨਤੀ ਕਰਦਾ ਵੀ ਜਿਹੜਾ ਇਹ ਮੁੱਦਾ, ਇਸ ਮੁੱਦੇ ਤੇ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਨੌਜਵਾਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਸਿੱਖ ਜਥੇਬੰਦੀਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਹਿੰਦੂ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਨੇ ਉਹਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਮੁਸਲਮਾਨ ਜਥੇਬੰਦੀਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਸਭ ਨੂੰ ਇਸ ਸਮੇਂ ਇਕੱਠੇ ਹੋਣ ਦੀ ਲੋੜ ਹੈ। ਇਕੱਠੇ ਹੋ ਕੇ ਵੱਡਾ ਅੰਦੋਲਨ ਵਿੱਢਣ ਦੀ ਜ਼ਰੂਰਤ ਹੈ। ਇਹ ਸਰਕਾਰਾਂ ਓਨਾ ਟਾਈਮ ਸੁੱਤੀਆਂ ਪਈਆਂ, ਓਨਾ ਟਾਈਮ ਨਹੀਂ ਜਾਗਦੀਆਂ ਜਿੰਨਾ ਟਾਈਮ ਇਹ ਕੋਈ ਇਹਨਾਂ ਦੇ ਕੋਲੇ ਕੋਈ ਤਕੜਾ ਐਕਸ਼ਨ ਨਹੀਂ ਕਰਦੇ, ਤਕੜਾ ਵੱਡਾ ਕੋਈ ਅੰਦੋਲਨ ਨਹੀਂ ਕਰਦੇ। ਭਰਾਵੋ, ਤੇਰਾਂ ਤਰੀਕ ਨੂੰ ਵੱਡਾ ਪ੍ਰੋਗਰਾਮ ਕਰਨ ਲਈ ਜਾ ਰਹੇ ਹਾਂ। ਇਸ ਕਰਕੇ ਬੇਨਤੀ ਕਰਦੇ ਹਾਂ, ਜਿਹੜੇ ਲੋਕ ਹਜੇ ਵੀ ਇਹ ਗੱਲ ਕਹਿੰਦੇ ਨੇਗੇ ਕਿ ਉਹ ਮੁੱਦਾ ਹੀ ਨਹੀਂ ਹੈਗਾ ਕੋਈ, ਕਿਉਂਕਿ ਲੋਕ ਕੰਨ ਝਾੜ ਦਿੰਦੇ ਨੇ ਇਸ ਮੁੱਦੇ ਦੇ ਨਾਂ ਨੂੰ। ਤੁਹਾਨੂੰ ਮੈਂ ਤੁਹਾਨੂੰ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਸਪੈਸ਼ਲ ਵਿਧਾਨ ਸਭਾ ਸੈਸ਼ਨ ਇਸ ਮੁੱਦੇ ਤੇ ਬੁਲਾਇਆ। ਫਿਰ ਕਿੱਥੇ ਸੌਂ ਗਏ ਆਪਣੇ ਜਿਹੜੇ ਰਾਜੇ ਵੜਿੰਗ ਵਰਗੇ, ਪ੍ਰਤਾਪ ਬਾਜਵਾ ਵਰਗੇ, ਜਿਹੜੇ ਉੱਥੇ ਖੜਖੜ ਗੱਲਾਂ ਕਰਦੇ ਸੀ, ਉਹ ਇੱਥੇ ਆ ਕੇ ਇੱਕ ਵਾਰੀ ਕਾਂਗਰਸ ਦੀ ਗੱਲ ਕਰ ਲਾਂ, ਬਾਦਲ ਦਲ ਦੀ ਗੱਲ ਕਰ ਲਾਂ, ਜਾਂ ਬੀਜੇਪੀ ਦੀ ਕਿਸੇ ਦੀ ਹੋਰ ਦੀ ਗੱਲ ਕਰ ਲਾਂ, ਕਿਉਂਕਿ ਸੱਤਾ ਦੇ ਵਿੱਚ ਤਾਂ ਝਾੜੂ ਆ, ਝਾੜੂ ਨੂੰ ਤਾਂ ਕੋਈ ਮਸਲਾ ਹੱਲ ਕਰਨਾ ਨਹੀਂ। ਪਰ ਜਿਹੜੇ ਵਿਧਾਨ ਸਭਾ ਦੇ ਵਿੱਚ ਖੜ ਕੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਉਹ ਕਿੱਥੇ ਗਏ? ਉਹ ਇੱਥੇ ਇੱਕ ਦਿਨ ਆਏ ਵੀ ਨਹੀਂ। ਵਿਧਾਨ ਸਭਾ ਸੈਸ਼ਨ ਚੱਲਿਆ ਕਿਹਦੇ ਕਰਕੇ? ਸਭ ਤੋਂ ਵੱਡਾ ਸਵਾਲ ਇਹ ਆ ਵੀ ਪਿਛਲੇ ਲੰਮੇ ਸਮੇਂ ਤੋਂ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਸਾਢੇ ਤਿੰਨ ਸਾਲ ਹੋ ਗਏ ਸੀਗੇ, ਕੁਝ ਮਹੀਨੇ ਪਹਿਲਾਂ ਚੱਲਿਆ, ਹੁਣ ਚਾਰ ਸਾਲ ਹੋਣੇ ਵਾਲੇ ਨੇ ਸਰਕਾਰ ਬਣੀ ਨੂੰ। ਵੀ ਭਾਈ ਜਿਹੜਾ ਵਿਧਾਨ ਸਭਾ ਸੈਸ਼ਨ 'ਚ ਭਾਈ ਗੁਰਜੀਤ ਸਿੰਘ ਜੀ ਖਾਲਸਾ ਦੇ ਅੰਦੋਲਨ ਕਰਕੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਹੋਈ, ਉਹਦੇ ਵਿੱਚ ਸਪੈਸ਼ਲ ਤਾਂ ਜਿਹੜੀ ਕਿ ਮੰਗ ਰੱਖੀ ਗਈ, ਤਾਂ ਜਿਹੜੀ ਕਿ ਉਸ ਮਤੇ ਦੀ ਗੱਲ ਕੀਤੀ ਗਈ, ਉਹ ਤੁਸੀਂ ਕਿੱਥੇ ਸੌਂਗੇ ਛੇ ਮਹੀਨਿਆਂ ਦੀ ਜਿਹੜੀ ਕਮੇਟੀ ਬਣਾ ਕੇ? ਭਾਈ ਗੁਰਜੀਤ ਸਿੰਘ ਜੀ ਖਾਲਸਾ ਨੂੰ ਜਦੋਂ ਤੁਸੀਂ ਸਵਾਲ ਕਰਦੇ ਉਹਨਾਂ ਨੂੰ ਪਤਾ ਵੀ ਛੇ ਮਹੀਨੇ ਪਹਿਲਾਂ ਨਹੀਂ ਕਮੇਟੀਆਂ ਬਣੀਆਂ, ਕਮੇਟੀਆਂ ਬਣਾਉਣ ਨਾਲ ਮਸਲੇ ਹੱਲ ਨਹੀਂ ਹੁੰਦੇ। ਇਸ ਕਰਕੇ ਲੋਕੋ, ਜੇ ਮਸਲੇ ਨੂੰ ਹੱਲ ਕਰਵਾਉਣਾ ਚਾਹੁੰਦੇ ਹੋ, ਜੇ ਚਾਹੁੰਦੇ ਹੋ ਵੀ ਸਾਡੇ ਗੁਰੂ ਦੀ ਬੇਅਦਬੀ ਨਾ ਹੋਵੇ, ਚਾਹੁੰਦੇ ਹੋ ਸਾਡੇ ਜਿੰਨੇ ਵੀ ਧਾਰਮਿਕ ਸਥਾਨ ਨੇ ਉਹਨਾਂ ਦੀ ਬੇਅਦਬੀ ਨਾ ਹੋਵੇ, ਤਾਂ ਭਰਾਵੋ ਇਹ ਸਰਕਾਰ ਨੂੰ ਅੰਨੀ ਬੋਲੀ ਨੂੰ ਜਗਾਉਣਾ ਪੈਣਾ ਤੇ ਤਕੜੇ ਹੋ ਕੇ ਜਿਹੜਾ ਇੱਥੇ ਇਕੱਠ ਕਰਕੇ ਅਗਲੀਆਂ ਰਣਨੀਤੀਆਂ ਲਿਖਣੀਆਂ ਪੈਣੀਆਂ ਨੇਗੀਆਂ। ਇਸ ਕਰਕੇ ਬੇਨਤੀ ਕਰਦੇ ਹਾਂ ਇਹ ਸਾਰੇ ਮੈਨੂੰ ਸਵਾਲ ਦਾ ਜਵਾਬ ਦਿਓ। ਵਿਧਾਨ ਸਭਾ ਸੈਸ਼ਨ ਬੁਲਾਇਆ, ਪਹਿਲਾਂ ਵੋਟਾਂ ਲੈਣ ਤੋਂ ਪਹਿਲਾਂ ਜੋ ਸੱਤਾ ਦੇ ਵਿੱਚ ਸਰਕਾਰ ਆਈ ਹੈ, ਸਭ ਤੋਂ ਪਹਿਲਾਂ ਸਭ ਤੋਂ ਮੁੱਖ ਗੱਲ ਚਾਰ ਜੇ ਤਿੰਨ ਚਾਰ ਗੱਲਾਂ ਹੁੰਦੀਆਂ ਸੀ ਤਾਂ ਪਹਿਲੀ ਗੱਲ ਇਹੀ ਸੀਗੀ ਕਿ ਅਸੀਂ ਚੌਵੀ ਘੰਟੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇਨਸਾਫ ਦਿਵਾਵਾਂਗੇ, ਅਸੀਂ ਐ ਕਰਾਂਗੇ, ਜੋ ਕਰਾਂਗੇ। ਪਰ ਭਰਾਵੋ, ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ। ਇਸ ਕਰਕੇ ਮੈਂ ਜਾਂ ਤਾਂ ਮੈਨੂੰ ਪੰਜਾਬ ਦੇ ਲੋਕ ਇਹ ਚੀਜ਼ ਆ ਕੇ ਦੱਸਣ, ਜਾਂ ਫਿਰ ਤੁਸੀਂ ਸੁੱਤੇ ਕਿੱਥੇ ਪਏ ਹੋ ਵੀ ਮੁੱਦੇ ਦੀ ਗੱਲ ਹੈ ਨਹੀਂ, ਨੀਤੀ ਦੀ ਗੱਲ ਹੈ ਨਹੀਂ, ਇਹ ਮੁੱਦਾ ਨਹੀਂ ਹੈਗਾ। ਇਸ ਕਰਕੇ ਮੈਂ ਜਿੰਨੇ ਵੀ ਸੋਸ਼ਲ ਮੀਡੀਆ ਤੇ ਇਸ ਵੀਡੀਓ ਨੂੰ ਲੋਕਾਂ ਤੱਕ ਪਹੁੰਚਾਉਣਾ, ਜਿੰਨੇ ਵੀ ਸੋਸ਼ਲ ਮੀਡੀਆ ਚਲਾਉਂਦੇ ਨੇਗੇ, ਕਿਉਂਕਿ ਮੈਂ ਇੱਕ ਚੀਜ਼ ਦੇਖੀ ਹੈ, ਜੇਕਰ ਮੀਡੀਆ ਮੀਡੀਆ ਛੱਡੋ, ਚਲੋ ਮੀਡੀਆ ਦੀ ਆਪੋ ਆਪਣੀਆਂ ਮਜਬੂਰੀਆਂ ਹੋ ਸਕਦੀਆਂ ਨੇ, ਮੈਨੂੰ ਸਭ ਪਤਾ ਹੈ, ਮੈਂ ਗੱਲਾਂ ਨਹੀਂ ਬੋਲਣਾ ਚਾਹੁੰਦਾ। ਫਿਰ ਕਹਿੰਦੇ ਨੇ Bhana Sidhu ਐ ਕਹਿੰਦਾ ਮੀਡੀਆ ਬਕਾਊਗਾ, ਮੈਂ ਉਹ ਗੱਲ ਨਹੀਂ ਕਹਿਣਾ ਚਾਹੁੰਦਾ। ਮੀਡੀਆ ਤੁਹਾਨੂੰ ਸਭ ਨੂੰ ਪਤਾ ਕਿ ਸਰਕਾਰ ਅੰਡਰ ਹੈ, ਪਰ ਜਿਹੜੇ ਆਪੋ ਆਪਣੇ ਤੁਸੀਂ ਇੰਨੇ ਫੋਲੋਅਰ ਚੱਕੀ ਫਿਰਦੇ ਹੋ, ਫੇਸਬੁੱਕਾਂ ਦੇ ਪੇਜ ਬਣਾਏ ਨੇਗੇ, ਸਾਰਿਆਂ ਕੋਲੇ ਫੋਨ ਹੈ, ਤੁਸੀਂ ਆਪੋ ਆਪਣੇ ਫੋਨਾਂ ਦੇ ਵਿੱਚ ਇਸ ਵੀਡੀਓ ਨੂੰ ਪਹੁੰਚਾਓ ਕਿ ਭਾਈ ਤੇਰਾਂ ਮਹੀਨੇ ਇੱਕ ਬੰਦਾ ਏਡੀ ਵੱਡੀ ਕੁਰਬਾਨੀ ਦੇ ਰਿਹਾ, ਉਹ ਕੀ ਚਾਹ ਰਿਹਾ, ਉਹ ਕੀ ਕਹਿ ਰਿਹਾ? ਉਹ ਇਹੀ ਗੱਲ ਕਹਿ ਰਿਹਾ ਕਿ ਭਾਈ ਇਹ ਜਿਹੜੀਆਂ ਹੋ ਰਹੀਆਂ ਬੇਅਦਬੀਆਂ ਰੁਕਣ, ਜਿਹੜੇ ਇਹਨਾਂ ਨੇ ਵੋਟਾਂ ਦੇ ਵਿੱਚ ਵਾਅਦੇ ਕਰੇ ਸੀ ਉਹ ਵਾਅਦੇ ਪੂਰੇ ਕਰਨ। ਉਹ ਭਾਈ ਸਾਹਿਬ ਇਹ ਉਸ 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 ਦੀ ਮੰਗ ਹੈ। ਜੇ ਦੱਸੋ ਵੀ ਜਿਹੜੇ ਇਹਨਾਂ ਦੇ ਕੇਜਰੀਵਾਲ ਨੇ, ਭਗਵੰਤ ਮਾਨ ਨੇ, ਕੱਲੇ ਕੱਲੇ ਬੰਦਿਆਂ ਨੇ, ਇਹਨਾਂ ਦੇ ਐਮਐਲਏ ਨੇ ਨਹੀਂ ਵੋਟਾਂ ਦਾ ਪਹਿਲਾਂ ਵਾਅਦਾ ਕਰਿਆ ਸੀਗਾ। ਇਹ ਮੁੱਖ ਮੰਗ ਉਹ ਤਾਂ ਇਹ ਸੀ ਕਿ ਵੋਟਾਂ ਲੈਣ ਵੇਲੇ, ਹੋਰ ਤਾਂ ਕੋਈ ਮੰਗ ਨਹੀਂ ਸੀ। ਆ ਹੁਣ ਫੇਰ ਸਾਲ ਰਹਿ ਗਿਆ, ਹੁਣ ਫੇਰ ਜਿਹੜੀ ਕਿਸੇ ਮੁੱਖ ਮੁੱਦਾ ਹੀ ਹੋਊਗਾ, ਉਹ ਦੂਜੀ ਜਿਹੜਾ ਕੋਈ ਹੋਰ ਉੱਥੇ ਆਊਗਾ, ਉੱਥੇ ਉਹ ਉਹਨਾਂ ਨੇ ਵੀ ਆ ਕੇ ਇਹੀ ਗੱਲਾਂ ਕਰਨੀਆਂ ਨੇਗੀਆਂ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਲਈ ਕਾਨੂੰਨ ਬਣਾਵਾਂਗੇ, ਅਸੀਂ ਅਸੀਂ ਧਾਰਮਿਕ ਗ੍ਰੰਥਾਂ ਲਈ ਕਾਨੂੰਨ ਬਣਾਵਾਂਗੇ, ਅਸੀਂ ਸਖਤ ਸਜ਼ਾਵਾਂ ਦੇਵਾਂਗੇ। ਭਰਾਵੋ, ਵੋਟਾਂ ਲੈਣ ਵਾਲੀਆਂ ਗੱਲਾਂ ਹੁੰਦੀਆਂ ਨੇਗੀਆਂ। ਪਰ ਇੱਥੇ ਅਗਲਾ ਸਵਾਲ ਤਾਂ ਇਹੀ ਹੈ ਕਿ ਅਸੀਂ ਸਾਢੇ ਤਿੰਨ ਸੌ ਸਾਲਾ ਬਣਾ ਰਹੇ ਹਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ, ਸੱਚੇ ਪਾਤਸ਼ਾਹ ਦਾ। ਆਪਾਂ ਉੱਥੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਕਹਿੰਦੇ ਨੇਗੇ ਕਿ ਅਸੀਂ ਉੱਥੇ ਇੱਕ ਸੈਸ਼ਨ ਚਲਾਉਣਾ, ਉੱਥੇ ਕਹਿ ਰਹੇ ਨੇ ਸਰਕਾਰ ਕਿ ਸੈਸ਼ਨ ਚਲਾਉਣਾ ਚੌਵੀ ਨਵੰਬਰ ਨੂੰ ਕਹਿੰਦੇ ਸੈਸ਼ਨ ਬੁਲਾਇਆ। ਜਿਹੜੀ ਸਰਕਾਰ ਇਹ ਗੱਲ ਕਰੇ ਚੌਵੀ ਨਵੰਬਰ ਨੂੰ ਸੈਸ਼ਨ ਬੁਲਾਇਆ, ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਬਾਣੀ ਕੀ ਕਹਿੰਦੀ ਆ, ਸ਼ਲੋਕ ਮਹੱਲਾ ਨੌਵਾਂ ਕੀ ਕਹਿੰਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਬਾਣੀ ਕੀ ਕਹਿੰਦੀ ਆ? ਜੇਕਰ ਤੁਸੀਂ ਇਸ ਦਿਹਾੜੇ ਦੇ ਉੱਪਰ ਗੁਰੂ ਤੇਗ ਬਹਾਦਰ ਨੂੰ ਸਮਰਪਿਤ ਹੋਣਾ, ਜੇਕਰ ਚਾਹੁੰਦੇ ਉਹਨਾਂ ਦੀ ਬਸੀ ਅਸੀਂ ਕੁਛ ਨਾ ਕੁਛ ਕਰਨਾ, ਜੇ ਜਦੋਂ ਤੁਸੀਂ ਡਰਾਮੇ ਕਰ ਰਹੇ ਹੋ, ਕਿਉਂਕਿ ਹਰੇਕ ਸ਼ਹਿਰ ਦੇ ਵਿੱਚ ਵੱਡੇ ਵੱਡੇ ਬੋਰਡ ਕਢਾ ਕੇ ਪੰਜਾਬ ਸਰਕਾਰ ਨੇ ਲਾਤੇ, ਜਿਹਦੇ ਉੱਪਰ ਐ ਮੁੱਖ ਮੰਤਰੀ ਦੀ ਫੋਟੋ ਹੈ, ਤੁਸੀਂ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਮਨਾ ਰਹੇ ਆ। ਉਹ ਤੁਸੀਂ ਦਿਹਾੜਾ ਨਹੀਂ ਤੁਸੀਂ ਮਨਾ ਰਹੇ, ਤੁਸੀਂ ਡਰਾਮਾ ਕਰ ਰਹੇ ਹੋ, ਲੋਕਾਂ ਨੂੰ ਵੋਟਾਂ ਲੈਣ ਦੇ ਲਈ ਆਪਣੀਆਂ ਮਸ਼ਹੂਰੀਆਂ ਕਰ ਰਹੇ ਹੋ, ਉਹ ਤੁਸੀਂ ਮਸ਼ਹੂਰੀਆਂ ਕਰ ਰਹੇ ਹੋ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਗੱਲ ਕਰੀਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਜਿਹੜੀ ਸੰਪੂਰਨ ਬਾਣੀ ਹੈ, ਜਿਹੜਾ ਸੰਪੂਰਨ ਗ੍ਰੰਥ ਹੈ, ਉਹ ਤਖਤ ਸ੍ਰੀ ਦਮਦਮਾ ਬੈਠ ਕੇ ਜਿਹੜੀ ਉਹਦੀ ਰਚਨਾ ਕੀਤੀ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਤੋਂ ਕਰਵਾਈ, ਜਿਹੜਾ ਕਿ ਅੱਜ ਵੀ ਤਖਤਾਂ ਦੇ ਉੱਪਰ ਜਿਹੜੀ ਉਹਨਾਂ ਦੇ ਹੱਥ ਲਿਖਤਾਂ ਦੀਪ ਸਿੰਘ ਤੇ ਭਾਈ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਦੇ ਸੋਭਤ ਨੇਗੀਆਂ। ਉਸ ਗੁਰੂ ਨੂੰ ਗੁਰਤਾ ਗੱਦੀ ਦਿੱਤੀ। ਫਿਰ ਉਹ ਜਿਹੜਾ ਅੱਜ ਸਾਡਾ ਸਿੱਖਾਂ ਦਾ ਜਿਹੜਾ ਗੁਰੂ ਆ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਕਰਾਂ, ਉਹ ਗੁਰੂ ਹੈ। ਇਸ ਤੋਂ ਇਲਾਵਾ ਤਾਂ ਸਾਡਾ ਕੋਈ ਗੁਰੂ ਹੈ ਨਹੀਂ। ਤੁਸੀਂ ਇਹ ਦੱਸੋ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹੋ, ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਸਵੇਂ ਗੁਰੂ ਬਣੇ ਤੇ ਗਿਆਰ੍ਹਵੇਂ ਗੁਰੂ ਸਿੱਖਾਂ ਦਾ ਕੌਣ ਅੱਜ ਮੌਜੂਦਾ? ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ। ਜੇਕਰ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇਨਸਾਫ ਨਹੀਂ ਦੇ ਸਕਦੇ ਤਾਂ ਤੁਹਾਨੂੰ ਕੋਈ ਹੱਕ ਨਹੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਸ਼ਹੀਦੀ ਦਿਹਾੜਾ ਮਨਾਉਣ ਦਾ, ਕੋਈ ਹੱਕ ਨਹੀਂ ਤੁਹਾਨੂੰ ਕਿਸੇ ਵੀ ਲੀਡਰਾਂ ਨੂੰ। ਡਰਾਮੇ ਨਾ ਕਰੋ। ਸੱਚੀ ਦਾ ਸੱਚ ਤਾਂ ਇਹੀ ਆ ਕਿ ਤੁਸੀਂ ਗੁਰੂ ਦੀ ਆਪਣੀ ਇਨਸਾਫ ਦਿਓ ਤੇ ਉਹਦੇ ਲਈ ਸਖਤ ਕਾਨੂੰਨ ਬਣਾਓ। ਤੁਸੀਂ ਵਿਧਾਨ ਸਭਾ ਸੈਸ਼ਨ ਬੁਲਾ ਕੇ ਡਰਾਮਾ ਕਰ ਲਿਆ। ਅੱਜ ਭਾਈ ਸਾਹਿਬ ਉੱਥੇ ਬੈਠੇ ਨੇ, ਉਸ ਟਾਵਰ ਦੇ ਉੱਪਰ ਬੈਠੇ ਨੇਗੇ। ਤੁਸੀਂ ਤੁਸੀਂ ਉਸ ਦੇ ਉੱਪਰ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਤੁਸੀਂ ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਮੈਂ ਤੇ ਸਮਾਣੇ ਦੇ ਵਿੱਚ ਦੇਖਦਾ ਲੋਕ ਆਪੋ ਆਪਣਾ ਖਾਈ ਪੀ ਜਾਂਦੇ ਨੇ ਕਿ ਕਿਸੇ ਨੂੰ ਕੋਈ ਪਰਵਾਹ ਨਹੀਂ ਹੈਗੀ। ਉਹ ਯਾਰ, ਤੁਸੀਂ ਜਿਹੜੇ ਗੁਰੂ ਨੂੰ ਜਾ ਕੇ ਮੱਥਾ ਟੇਕ ਰਹੇ ਹੋ, ਉਹ ਗੁਰੂ ਕੀ ਕਹਿ ਰਿਹਾ? ਉਹ ਗੁਰੂ ਦੀਆਂ ਕਿੰਨੇ ਅਸੀਂ ਪੁਰਾਣਾ ਇਤਿਹਾਸ ਪੜ੍ਹਦੇ ਹਾਂ, ਕਿੰਨੀਆਂ ਜੰਗਾਂ ਯੁੱਧਾਂ ਹੋਈਆਂ ਜਿਹਦੇ ਵਿੱਚ ਗੁਰੂ ਦੀ ਇਨਸਾਫ ਦੇ ਲਈ ਜਾਂ ਗੁਰੂ ਦੀ ਰੱਖਿਆ ਦੇ ਲਈ ਪਹਿਲਾਂ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ। ਇਸ ਕਰਕੇ ਮੈਂ ਬੇਨਤੀ ਕਰਦਾ, ਜੇਕਰ ਅੰਨੀ ਬੋਲੀ ਸਰਕਾਰ ਨੂੰ ਜਗਾਉਣਾ ਤਾਂ ਪੰਜਾਬ ਦੇ ਨੌਜਵਾਨ, ਪੰਜਾਬ ਦੇ ਲੋਕ, ਸਾਰੀਆਂ ਜਿਹੜੀਆਂ ਵੱਖ-ਵੱਖ ਧਿਰਾਂ ਨਿਕਲ ਕੇ ਆਉਣ। ਭਾਈ ਗੁਰਜੀਤ ਸਿੰਘ ਖਾਲਸਾ ਵੱਲ ਨਾ ਦੇਖੋ, ਉਹਨਾਂ ਵੱਲ ਨਾ ਦੇਖੋ, ਉਹਨਾਂ ਦਾ ਮੁੱਦਾ ਦੇਖੋ, ਉਹਨਾਂ ਦਾ ਏਜੰਡਾ ਦੇਖੋ ਕੀ ਹੈ। ਉਹ ਬੈਠੇ ਕਿਹਦੇ ਲਈ ਨੇਗੇ? ਉਹ ਆਪਣੇ ਲਿਜੇ ਹੀ ਬੈਠੇ ਨੇਗੇ। ਮੈਂ ਹੀ ਬਾਰ-ਬਾਰ ਤੁਹਾਨੂੰ ਲੋਕਾਂ ਨੂੰ ਗੱਲ ਕਹਿਣਾ ਚਾਹਣਾ ਵੀ ਆਪਾਂ ਤੇਰਾਂ ਘੰਟੇ ਨਹੀਂ ਆਪਾਂ ਇੱਕ ਸੱਤ ਦੇ ਬੈਠ ਸਕਦੇ। ਤੇਰਾਂ ਮਹੀਨੇ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ, ਸਾਲ ਤੋਂ ਉੱਪਰ ਹੋ ਗਿਆ। ਉਹ ਚਾਰ ਸੌ ਫੁੱਟ ਉੱਪਰ ਟਾਵਰ ਦੇ ਉੱਪਰ ਬੈਠੇ। ਉਹ ਦੇਖੋ ਉੱਥੇ ਕਿੰਨਾ ਮੀਂਹ, ਹਨੇਰੀ, ਗਰਮੀ, ਸਰਦੀ ਸਭ ਕੁਝ ਨੂੰ ਸਹਿ ਰਹੇ ਨੇਗੇ। ਪਰ ਇੱਕ ਮੈਂ ਤੁਹਾਨੂੰ ਗੱਲ ਲੋਕਾਂ ਨੂੰ ਦੱਸਦਾ, ਸਮੇਂ ਦਾ ਇਤਿਹਾਸ ਪੜ੍ਹ ਲਿਓ, ਸਮੇਂ ਦਾ ਇਤਿਹਾਸ ਪੜ੍ਹ ਲਿਓ। ਕਈ ਲੋਕ ਇਸ ਚੀਜ਼ ਨੂੰ ਨਾ ਮਜ਼ਾਕ ਦੇ ਵਿੱਚ ਲੈ ਰਹੇ ਨੇ, ਕਈ ਲੋਕ ਕੀ ਕਰ ਰਹੇ ਨੇ, ਬੈਠਾ ਬੈਠਾ ਰਹਿਣ ਦੇ, ਪਰ ਸਮੇਂ ਦਾ ਇਤਿਹਾਸ ਪੜ੍ਹ ਲਿਓ ਵੀ ਸਮੇਂ ਦੇ ਵਿੱਚ ਜਿਉਂ-ਜਿਉਂ ਇਹ ਦੁਨੀਆ ਸਾਜੀ ਆ ਪ੍ਰਮਾਤਮਾ ਨੇ, ਉਦੋਂ ਭਰਾਵੋ ਹਰ ਇੱਕ ਹੁਣ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦਾ ਆਪਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਨਾ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੂੰ ਵੀ ਵੱਖ-ਵੱਖ ਲੋਕਾਂ ਨੇ ਨਾਮਾਂ ਤੇ ਕਹਿ ਕੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਭੰਡੀ ਪ੍ਰਚਾਰ ਕੀਤਾ ਸੀ, ਪਰ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੂੰ ਉਦੋਂ ਵੀ ਲੋਕਾਂ ਨੇ ਨਹੀਂ ਸਮਝਿਆ ਸੀਗਾ। ਲੜਨ ਵਾਲੇ ਲੋਕ ਬੜੇ ਥੋੜੇ ਹੁੰਦੇ ਨੇਗੇ, ਜਗਾਉਣ ਵਾਲੇ ਲੋਕ ਬੜੇ ਥੋੜੇ ਹੁੰਦੇ ਨੇਗੇ। ਇਸ ਕਰਕੇ ਸਾਡਾ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦਾ ਵੀ ਜੇ ਅਸੀਂ ਅਸੀਂ ਪ੍ਰਕਾਸ਼ ਦਿਹਾੜਾ ਮਨਾਉਣਾ ਹੈ ਤੇ ਪਹਿਲੇ ਗੁਰੂ ਨਾਨਕ ਦੇਵ ਪਾਤਸ਼ਾਹ ਸੀ ਤੇ ਅੱਜ ਗਿਆਰ੍ਹਵੇਂ ਗੁਰੂ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਉਹਨਾਂ ਦੇ ਲਈ ਅਸੀਂ ਸੱਚੀ ਜੇ ਚਾਹੁੰਦੇ ਆ ਕਿ ਅਸੀਂ ਅਸੀਂ ਆਪਣੀ ਸਰਧਾ, ਸਾਡੀ ਸਾਡੀ ਆਸਥਾ, ਤਾਂ ਉਹਦੇ ਲਈ ਅਸੀਂ ਕੁਛ ਨਾ ਕੁਛ ਸਾਰੇ ਉੱਠ ਕੇ ਕਰੀਏ। ਸਮੇਂ ਅਨੁਸਾਰ ਇਹ ਕੋਈ ਵੀ ਲੋਕ ਹੋਏ ਨੇ, ਲੜਨ ਵਾਲੇ ਲੋਕ ਬੜੇ ਥੋੜੇ ਹੋਏ ਨੇਗੇ, ਤਾਂ ਉਹਨਾਂ ਦਾ ਆਮ ਲੋਕਾਂ ਨੇ, ਆਮ ਜਨਤਾ ਨੇ ਮਜ਼ਾਕ ਹੀ ਉਡਾਇਆ।
ਪਰ ਕਿਉਂਕਿ ਜਿਹੜਾ ਬੰਦਾ ਕੁਛ ਨਾ ਕੁਛ ਇੱਥੇ ਕਰਨ ਲਈ ਆਉਂਦਾ, ਉਹ ਆਪਣੋ ਆਪਣਾ ਧਾਰਨ ਕਰਕੇ ਆਉਂਦਾ ਵੀ ਯਾਰ ਮੇਰੀ ਇਹ ਜ਼ਿੰਦਗੀ, ਇਹ ਮੇਰੀ ਸੱਚ ਲਈ ਕੁਰਬਾਨ, ਇਨਸਾਨੀਅਤ ਲਈ ਕੁਰਬਾਨ, ਲੋਕਾਂ ਲਈ ਕੁਰਬਾਨ। ਉਹ ਬੰਦਾ ਆਪਣਾ ਆਪ ਧਾਰਨ ਕਰਕੇ ਆਉਂਦਾ, ਉਹਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ। ਇਸ ਕਰਕੇ ਫਰਕ ਤੁਹਾਡੇ ਵਰਗੇ ਲੋਕਾਂ ਨੂੰ ਪੈਣਾ, ਜਿਹੜੇ ਇਸ ਸਮੇਂ ਜਿਹੜੇ ਦੇਖ ਰਹੇ ਨੇਗੇ, ਦੇਖ ਕੇ ਲੰਘ ਰਹੇ ਨੇਗੇ, ਸੁਣ ਰਹੇ ਨੇਗੇ, ਸੁਣ ਕੇ ਕੋਈ ਅਮਲ ਨਹੀਂ ਕਰ ਰਹੇ, ਤਾਂ ਫਰਕ ਉਹਨਾਂ ਲੋਕਾਂ ਨੂੰ ਪੈਣਾ। ਮੇਰੀ ਸਾਰੇ ਧਾਰਮਿਕ ਆਗੂਆਂ ਨੂੰ ਬੇਨਤੀ ਹੈ, ਜਿੰਨੇ ਵੀ ਧਾਰਮਿਕ ਆਗੂ ਨੇ ਉਹਨਾਂ ਨੂੰ ਬੇਨਤੀ ਕਰਦਾ ਮੈਂ, ਜਾਂ ਮੈਨੂੰ ਇਸ ਚੀਜ਼ ਦਾ ਜਵਾਬ ਦੇ ਦਿਓ, ਜਦੋਂ ਤੁਸੀਂ ਕਥਾ ਕਰਦੇ ਹੋ, ਤੁਸੀਂ ਵਿਚਾਰ ਕਰਦੇ ਹੋ, ਮੈਂ ਰੋਜ਼ ਕਥਾ ਸੁਣਦਾ, ਮੈਂ ਰੋਜ਼ ਵਿਚਾਰ ਸੁਣਦਾ, ਮੈਂ ਰੋਜ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋਣਾ, ਤੁਸੀਂ ਇਹ ਚੀਜ਼ ਦਾ ਜਵਾਬ ਦੇ ਦਿਓ ਵੀ ਤੁਸੀਂ ਗੁਰੂ ਦੀ ਸਭ ਤੋਂ ਵੱਡੀ ਵਡਿਆਈ ਨਹੀਂ ਕਰਦੇ। ਤੁਸੀਂ ਵਡਿਆਈ ਕਰਦੇ ਹੋ, ਤੁਸੀਂ ਫਿਰ ਵੀ ਪਰ ਇਸ ਮੁੱਦੇ ਤੇ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਚਰਨਾਂ ਦੇ ਵਿੱਚ ਬੇਨਤੀ ਆ, ਸ਼੍ਰੋਮਣੀ ਕਮੇਟੀ ਦੇ ਬੇਨਤੀ ਆ, ਜਿੰਨੇ ਵੀ ਹੋਰ ਪ੍ਰਚਾਰਕ ਨੇ ਉਹਨਾਂ ਦੇ ਚਰਨਾਂ 'ਚ ਬੇਨਤੀ ਆ, ਹਰ ਇੱਕ ਧਰਮ, ਹਰ ਇੱਕ ਜਿੰਨੇ ਵੀ ਤੁਸੀਂ ਮਜ਼ਹਬਾਂ ਦੇ ਲੋਕ ਹੋ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਵੀ ਭਾਈ ਇਸ ਮੁੱਦੇ ਦੀ ਗੱਲ ਕਰਨੀ ਬੜੀ ਹੀ ਜ਼ਰੂਰੀ ਆ। ਆਓ ਇਕੱਠੇ ਹੋ ਕੇ ਜਿਹੜਾ ਆਪਾਂ ਇਸ ਦੇ ਲਈ ਆਪਾਂ ਤੇਰਾਂ ਤਰੀਕ ਨੂੰ ਇਕੱਠੇ ਹੋਈਏ। ਮੇਰੀ ਹੀ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਵੀ ਆਪਾਂ ਭਰਾਵੋ, ਆਪਾਂ ਇਸ ਜਿਹੜਾ ਕਿ ਇਹਨਾਂ ਨੇ ਸਰਕਾਰਾਂ ਨੇ ਵਾਅਦੇ ਕਰੇ ਸੀਗੇ, ਡਰਾਮੇ ਕਰਨੇ, ਵਿਖਾਵੇ ਕਰਨੇ, ਕਿਉਂਕਿ ਜੇਕਰ ਅਸੀਂ ਬੇਅਦਬੀਆਂ ਦੀ ਗੱਲ ਕਰੀਏ ਵੀ ਬੇਅਦਬੀਆਂ ਹੋ ਹੋ ਕਿਉਂ ਰਹੀਆਂ ਨੇ, ਕਰਾ ਕੌਣ ਰਿਹਾ? ਇਹ ਸਰਕਾਰਾਂ ਹੀ ਲੀਡਰ ਕਰਾ ਰਹੇ ਨੇਗੇ, ਹੋਰ ਕਰਾ ਕੋਈ ਨਹੀਂ ਰਿਹਾ। ਤੁਸੀਂ ਇਹ ਚੀਜ਼ ਸਮਝੋ ਵੀ ਇਸ ਮਸਲੇ ਦਾ ਹੱਲ ਕਿਉਂ ਨਹੀਂ ਹੋ ਰਿਹਾ। ਇਸ ਮਸਲੇ ਦਾ ਹੱਲ ਇਸ ਕਰਕੇ ਨਹੀਂ ਹੋ ਰਿਹਾ ਕਿਉਂਕਿ ਤੁਹਾਨੂੰ ਲੋਕਾਂ ਨੂੰ ਧਰਮਾਂ ਦੇ ਵਿੱਚ, ਜਾਤਾਂ ਪਾਤਾਂ ਦੇ ਵਿੱਚ ਵੰਡ ਕੇ ਰੱਖਣਾ, ਤੁਹਾਨੂੰ ਆਪਸ ਦੇ ਵਿੱਚ ਪਾੜ ਕੇ ਰੱਖਣਾ, ਇਸ ਕਰਕੇ ਇਸ ਮੁੱਦੇ ਦੀ ਗੱਲਬਾਤ ਨਹੀਂ ਹੋ ਰਹੀ। ਇਹ ਲੀਡਰਾਂ ਦਾ ਇੱਕ ਕੰਮ ਹੁੰਦਾ ਵੋਟਾਂ ਵੇਲੇ ਡਰਾਮਾ ਕਰਨਾ ਤੇ ਵੋਟਾਂ ਵੇਲੇ ਇੱਕ ਦੱਸਣਾ ਵੀ ਆਹ ਮੁੱਦਾ ਆਇਆ, ਕਿ ਉਹ ਮੁੱਦੇ ਦਾ ਮੁੱਦੇ ਦਾ ਜੇਕਰ ਇਹਨਾਂ ਨੇ ਹੱਲ ਕਰਤਾ ਫਿਰ ਇਹਨਾਂ ਦੀ ਰਾਜਨੀਤੀ ਖਤਮ ਹੋ ਜੂਗੀ। ਇਹਨਾਂ ਦੀ ਜਿਹੜੀਆਂ ਕਿ ਨੀਤੀਆਂ ਬਸ ਇਹਨਾਂ ਕੋਲੇ ਸਿਰਫ ਲੋਕਾਂ ਨੂੰ ਬੇਵਕੂਫ ਬਣਾ ਕੇ ਰੱਖਣਾ, ਇਸ ਤੋਂ ਇਲਾਵਾ ਹੋਰ ਕੋਈ ਗੱਲ ਨਹੀਂ। ਇਸ ਮੁੱਦੇ ਦੇ ਉੱਪਰ ਮੇਰੇ ਨਾਲ ਕੋਈ ਮਰਜ਼ੀ ਬੰਦਾ ਵਿਚਾਰ ਵਟਾਂਦਰਾ ਕਰ ਲੇ, ਸਰਕਾਰ ਦਾ ਗੱਲ ਕਰ ਲੇ, ਕੋਈ ਵੀ ਅਫਸਰ ਗੱਲ ਕਰ ਲੇ, ਕੋਈ ਵੀ ਕਿਸੇ ਵੀ ਧਰਮ ਮਜ਼ਹਬ ਦਾ ਮੇਰੇ ਨਾਲ ਜਦੋਂ ਮਰਜ਼ੀ ਬੰਦਾ ਗੱਲ ਕਰ ਸਕਦਾ। ਇਸ ਮੁੱਦੇ ਤੋਂ ਵੱਡਾ ਕੋਈ ਮੁੱਦਾ ਨਹੀਂ ਹੈਗਾ, ਇਸ ਮੁੱਦੇ ਤੋਂ ਉੱਪਰ ਕੋਈ ਮੁੱਦਾ ਨਹੀਂ ਹੈਗਾ ਕਿ ਜਿਹੜਾ ਜੇ ਸਰਕਾਰ ਜਿਹਦੇ ਕਰਕੇ ਪਿਛਲੇ ਦੋ ਸਰਕਾਰਾਂ ਬਣੀਆਂ ਹੋਣ, ਤੀਜੀ ਸਰਕਾਰ ਦੇ ਵਿੱਚ ਫੇਰ ਇਹੀ ਡਰਾਮੇਬਾਜ਼ੀ ਹੋਣੀ ਆ। ਇਸ ਕਰਕੇ ਇਹ ਸਭ ਤੋਂ ਵੱਡਾ ਜਿਹੜਾ ਮਸਲਾ ਹੱਲ ਕਰਾਉਣ ਵਾਲਾ, ਮੈਂ ਸਾਰਿਆਂ ਦੇ ਚਰਨਾਂ ਵਿੱਚ ਵਾਰ-ਵਾਰ ਇਹੀ ਬੇਨਤੀ ਕਰਦਾ, ਤੁਸੀਂ ਜਿੰਨੇ ਵੀ ਜਾਣੇ ਇੱਥੇ ਪਹੁੰਚੇ ਹੋ ਤੁਹਾਡਾ ਸਾਰਿਆਂ ਦਾ ਧੰਨਵਾਦ। ਕੋਈ ਹੋਰ ਸਵਾਲ ਜਵਾਬ ਕਰਨਾ?
ਬਾਈ ਜੀ, ਇਹੀ ਪੁੱਛਣਾ ਸੀ ਵੀ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਨੇ ਜਦੋਂ ਹੁਣ ਪਿਛਲੀ ਵਾਰੀ ਇਸ ਮੋਰਚੇ ਦੇ ਜਿਹੜੀ ਪ੍ਰਸ਼ਾਸਨ ਨਾਲ ਮੀਟਿੰਗ ਹੁੰਦੀ ਹੈ ਜਿਹੜੀ ਕਮੇਟੀ ਦੀ, ਉਸ ਤੋਂ ਬਾਅਦ ਸਰਕਾਰ ਛੇ ਮਹੀਨਿਆਂ ਦਾ ਟਾਈਮ ਦੇ ਦਿੰਦੀ ਹੈ। ਤੁਹਾਨੂੰ ਕੀ ਲੱਗਦਾ ਵੀ ਸਰਕਾਰ ਇਹ ਟਾਈਮ ਕਿਉਂ ਲੰਘਾ ਰਹੀ ਆ? ਭਾਈ ਸਾਹਿਬ ਦਾ ਤਪ ਦੇਖਣਾ ਚਾਹੁੰਦੀ ਹੈ ਸਰਕਾਰ, ਜਾਂ ਫਿਰ ਸਰਕਾਰ ਇਸ ਮੁੱਦੇ ਨੂੰ ਅੱਗੇ ਪਾ ਕੇ ਵੋਟਾਂ 'ਚ ਇੱਕ ਕਹਿ ਲਈਏ ਕਿ ਆਪਦਾ ਮੁੱਦਾ ਬਣਾ ਕੇ ਪੇਸ਼ ਕਰਨਾ ਚਾਹੁੰਦੀ ਹੈ, ਵੀ ਵਰਤਣਾ ਚਾਹੁੰਦੀ ਹੈ ਸਰਕਾਰ?
ਗੱਲਾਂ ਕਈ ਨੇ, ਇੱਕ ਤਾਂ ਹੈ ਦੇਖੋ, ਇੱਕ ਤਾਂ ਹੈ ਲੋਕ ਜੇ ਆਪਾਂ ਗੱਲ ਕਰੀਏ ਇਹਨਾਂ ਦੇ ਵਿੱਚ ਦਇਆ ਦੀ ਕੋਈ ਸਿੱਧੀ ਭਾਵਨਾ ਹੈ ਨਹੀਂ। ਜਿਹੜੇ ਵੀ ਪੋਲੀਟੀਕਲ ਬੈਠੇ ਨੇਗੇ, ਨਸ਼ੇ ਵਾਲੇ, ਡਰਾਮੇਬਾਜ਼ ਤੇ ਇਨਸਾਨੀਅਤ ਤੋਂ ਸਾਰੇ ਪਾਸੇ ਤੋਂ ਗੁਰੂ ਤੋਂ ਸਭ ਤੋਂ ਬੇਮੁਖ ਲੋਕ ਨੇ। ਇੱਕ ਤਾਂ ਉਹਨਾਂ ਨੂੰ ਇਸ ਮੁੱਦੇ ਲਈ ਅਕਲ ਹੀ ਨਹੀਂ ਹੈਗੀ ਵੀ ਇਹ ਮੁੱਦਾ ਕੀ ਆ। ਇਹਨਾਂ ਨੇ ਵੋਟਾਂ ਦੇ ਵਿੱਚ ਵਾਅਦੇ ਕਰ ਲਏ ਹਨਾ। ਅਗਲੀ ਗੱਲ ਕੀ, ਇਹਨਾਂ ਨੂੰ ਆਪਣਾ ਸਵਾਰਥ, ਜਿਸ ਗੱਲ ਵਿੱਚ ਉਹਨਾਂ ਨੂੰ ਆਪਣਾ ਸਵਾਰਥ, ਆਪਣਾ ਘਰ ਦਿਖਦਾ, ਉਹ ਮਸਲਾ ਹੱਲ ਕਰਦੇ ਨੇ, ਠੀਕ ਹੈ। ਅਗਲੀ ਗੱਲ ਜੇ ਆਪਾਂ ਦੇਖੀਏ ਵੀ ਇਹਨੂੰ ਇਹਨਾਂ ਨੇ ਅਗਲਾ ਫੇਰ ਵੋਟਾਂ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਇਹਨਾਂ ਨੇ ਵਰਤਣਾ।
ਠੀਕ ਹੈ।
ਬਾਈ ਸਰਕਾਰ ਸਰਕਾਰਾਂ
ਅੱਜ ਮੈਂ ਅੱਜ ਵੀ ਇੱਕ ਮੈਂ ਇੱਕ ਪੋਲੀਟੀਕਲ ਬੰਦੇ ਦਾ ਬਿਆਨ ਦੇਖ ਰਿਹਾ ਸੀਗਾ, ਸਾਰਿਆਂ ਦੇ ਮੈਂ ਬਿਆਨ ਰੋਜ਼ ਦੇਖਦਾ ਵੀ ਬਿਆਨ ਰੋਜ਼ ਹੀ ਦੂਜੇ ਤੀਜੇ ਦਿਨ ਆਪਾਂ ਸਾਰੇ ਸਟੇਜਾਂ ਤੋਂ ਸੁਣਦੇ ਹੀ ਹਾਂ।
ਹੂੰ
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਬਾਰੇ ਜਾਂ ਵੱਖ-ਵੱਖ ਧਰਮਾਂ ਦੇ ਬਾਰੇ ਬਿਆਨ ਆਪਾਂ ਸੁਣਦੇ ਹੀ ਹਾਂ। ਇੱਕ ਤਾਂ ਨੰਬਰ ਇੱਕ ਤਾਂ ਗੱਲ ਇਹਨਾਂ ਨੂੰ ਇੰਨੀ ਅਕਲ ਹੀ ਨਹੀਂ ਹੈਗੀ ਜੇ ਸਭ ਤੋਂ ਪਹਿਲੀ ਗੱਲ ਕਰੀਏ, ਕਿਉਂਕਿ ਇਹ ਅੰਦਰੋਂ ਇੰਨੇ ਕਰਪਟ, ਇੰਨੇ ਕੁ ਸਵਾਰਥੀ ਲੋਕ ਨੇਗੇ ਇਹ, ਬਸ ਸਿਰਫ ਇਹਨਾਂ ਨੂੰ ਆਪਣਾ ਨਿੱਜ ਦਿਖਦਾ, ਪੈਸਾ ਤੇ ਸੱਤਾ ਤੇ ਪਾਵਰ ਦਿਖਦੀ ਇਹਨਾਂ ਨੂੰ, ਪਾਵਰ ਤੋਂ ਉੱਪਰ ਉਹਨਾਂ ਨੂੰ ਕੁਝ ਦਿਖਦਾ ਹੀ ਨਹੀਂ। ਇਨਸਾਨੀਅਤ ਇਹਨਾਂ ਦੇ ਦੂਰ ਦੂਰ ਦੀ ਨੇੜੇ ਤੇੜੇ ਦੀ ਗੱਲ ਨਹੀਂ ਹੈਗੀ। ਇਸ ਕਰਕੇ ਜੇ ਜਿਹੜਾ ਇਹ ਤੁਸੀਂ ਦੇਖਿਆ ਸੱਤ ਤੇ ਸੱਤਾ ਦੀ ਜਿਹੜੀ ਲੜਾਈ ਹੈ, ਇਹ ਜਦੋਂ ਦੁਨੀਆ ਚੱਲੀ ਗਈ, ਜਦੋਂ ਦੁਨੀਆ ਸਾਜੀ ਉਦੋਂ ਤੋਂ ਚੱਲੀ ਆ ਰਹੀ ਆਈ ਹੈ ਸੱਤ ਤੇ ਸੱਤਾ ਦੀ ਲੜਾਈ। ਇਸ ਕਰਕੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਵੀ ਸ਼ਹੀਦੀ ਹੀ ਦਿੱਤੀ ਤੇ ਅੱਗੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ, ਅੱਗੇ ਸਾਰੀਆਂ ਜਿੰਨੀਆਂ ਵੀ ਸ਼ਹੀਦੀਆਂ ਹੋਈਆਂ ਨੇ ਸੱਤ ਤੇ ਸੱਤਾ ਕਰਕੇ ਹੀ ਹੋਈਆਂ ਨੇ।
ਬਾਈ ਜੀ, ਲੀਡਰਾਂ ਤਾਂ ਆਪਣੀ ਕੁਰਸੀ ਦੇਖਦੀ ਆ, ਪਰ ਆਪਾਂ ਉਰੇ ਗੱਲ ਕਰੀਏ ਜਿਹੜੇ ਵੀ ਪਿੱਛੇ ਸਮਾਗਮ ਹੋਏ ਨੇ ਉਹਨਾਂ ਦੇ ਵਿੱਚ ਹਿੰਦੂ ਧਾਰਮਿਕ ਆਗੂ ਆਗੂ ਪਹੁੰਚਦੇ ਨੇ, ਕ੍ਰਿਸਚਨ ਧਾਰਮਿਕ ਆਗੂ ਪਹੁੰਚਦੇ ਨੇ, ਉਹਦੇ ਨਾਲ ਨਾਲ ਹੋਰ ਵੀ ਜਿਹੜੇ ਧਰਮ ਨੇ ਸਾਰੇ ਧਰਮਾਂ ਦੇ ਆਗੂ ਪਹੁੰਚਦੇ ਨੇ, ਮੁਸਲਿਮ ਧਰਮ ਵੀ।
ਅਸਲ ਦੇ ਵਿੱਚ ਬਾਈ ਜੀ
ਆਪਣੇ ਵਾਲੇ ਕਿਉਂ ਨਹੀਂ, ਸਿੱਖ ਕਿਉਂ ਨਹੀਂ ਦੇਖਦੇ ਬਾਈ ਕਿਤੇ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ ਅਸੀਂ ਅਸੀਂ ਇਨਸਾਨੀਅਤ ਤੌਰ ਤੇ ਸਮਝੀਏ, ਜੇ ਅਸੀਂ ਬਾਬੇ ਨਾਨਕ ਦੀ ਬਾਣੀ ਨੂੰ ਸਮਝੀਏ, ਧਰਮ ਤਾਂ ਕੋਈ ਹੈ ਨਹੀਂ। ਸਭ ਤੋਂ ਵੱਡੀ ਇਨਸਾਨੀਅਤ ਹੈ, ਸਭ ਤੋਂ ਵੱਡੀ ਬਾਬੇ ਨਾਨਕ ਦੀ ਬਾਣੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਹੈ, ਜੇ ਆਪਾਂ ਉਸ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤਾਂ ਇਹ ਗੱਲ ਸਮਝਣੀ ਪੈਣੀ। ਅੱਗੇ ਮੈਂ ਤੁਹਾਨੂੰ ਧਰਮਾਂ ਦੀ ਵੀ ਗੱਲ ਦੱਸਦਾ। ਸਭ ਤੋਂ ਪਹਿਲਾਂ ਤਾਂ ਇੱਕ ਸਾਡੇ ਕੋਲ ਇੱਕ ਗੁਰੂ ਆ, ਗੁਰੂ ਦਾ ਜਿੱਦਾਂ ਗੁਰੂ ਕੋਲੇ ਗਿਆਨ ਆ ਉਹ ਕਿਸੇ ਕੋਲੇ ਹੈ ਨਹੀਂਗਾ। ਜਿਹੜੀ ਲਾਹੀ ਧੁਰ ਦਰਗਾਹੀ ਬਾਣੀ ਉਹ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ, ਅੱਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਉਹਨੂੰ ਗੁਰਤਾ ਗੱਦੀ ਦੇ ਕੇ ਇੱਕ ਗੁਰੂ ਦਿੱਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਦਾ ਗੁਰੂ ਹੈ। ਅੱਗੇ ਜੇ ਮੈਂ ਹੋਰ ਧਰਮਾਂ ਦੀ ਗੱਲ ਕਰਾਂ, ਮੈਂ ਕਿਸੇ ਧਰਮ ਦੇ ਵਿੱਚ ਕੱਟੜ ਨਹੀਂ ਹੈਗਾ। ਮੈਂ ਇਨਸਾਨੀਅਤ ਨੂੰ, ਉਸ ਇੱਕ ਅਕਾਲ ਪੁਰਖ ਪਰਮਾਤਮਾ ਨੂੰ ਮੰਨਣ ਵਾਲਾ ਬੰਦਾ। ਇਹ ਸਾਰੇ ਧਰਮਾਂ ਦੀ ਜੇ ਭਾਈ ਗੁਰਜੀਤ ਸਿੰਘ ਜੀ ਖਾਲਸਾ ਹੀ ਬੈਠੇ ਨੇਗੇ, ਉਹਨਾਂ ਦਾ ਵੀ ਏਜੰਡਾ ਹੀ ਜਿਹੜੀ ਮੈਂ ਗੱਲ ਬੋਲ ਰਿਹਾ ਵੀ ਦੇਖੋ ਸਾਰੇ ਧਰਮਾਂ ਦਾ ਸਤਿਕਾਰ ਹੋਣਾ ਬੜਾ ਜ਼ਰੂਰੀ ਆ। ਜੇ ਅਸੀਂ ਬੇਸ਼ੱਕ ਅਸੀਂ ਗੀਤਾ ਦੀ ਗੱਲ ਕਰੀਏ ਉਹ ਵੀ ਗਿਆਨ ਦਾ ਸੋਮਾ, ਕੁਰਾਨ ਦੀ ਗੱਲ ਕਰੀਏ ਉਹ ਵੀ ਗਿਆਨ ਦਾ ਸੋਮਾ, ਜਿੰਨੇ ਵੀ ਅਸੀਂ ਵੇਦਾਂ ਦੀ ਗੱਲ ਕਰੀਏ ਉਹ ਗਿਆਨ ਦਾ ਸੋਮਾ, ਪਰ ਉਹਨਾਂ ਦੀਆਂ ਬੇਅਦਬੀਆਂ ਕਿਉਂ ਹੁੰਦੀਆਂ ਨੇ? ਸਭ ਤੋਂ ਵੱਡਾ ਸਵਾਲ ਇਹ ਆ, ਬੇਅਦਬੀਆਂ ਇਸ ਕਰਕੇ ਹੁੰਦੀਆਂ ਨੇ ਕਿ ਜਿਹੜੇ ਪੋਲੀਟੀਕਲ ਲੋਕ ਨੇ। ਹੁਣ ਤੁਸੀਂ ਇੱਕ ਚੀਜ਼ ਦੇਖੋ, ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਤੱਤੀ ਤਵੀ ਤੇ ਕਿਉਂ ਬਿਠਾਇਆ ਗਿਆ? ਕਿਉਂ ਉਹਨਾਂ ਨੇ ਇਨਸਾਨੀਅਤ ਦੀ ਗੱਲ ਕੀਤੀ, ਉਸਨੇ ਬਾਣੀ ਦੀ ਗੱਲ ਕੀਤੀ ਆ, ਕਿਉਂਕਿ ਜਿੰਨਾ ਵੀ ਜਿਹੜੀ ਸੱਤਾ ਸੱਤਾ ਇਹ ਚੀਜ਼ ਚਾਹੁੰਦੀ ਆ ਵੀ ਜੇਕਰ ਸੱਚ ਚੱਲ ਪਿਆ ਤਾਂ ਮੇਰੀ ਜਿਹੜੀ ਕਿ ਸੱਤਾ ਖਤਮ ਹੋ ਜੂ।
ਇਨਸਾਨੀਅਤ ਦੀ ਰੱਖਿਆ ਕੀਤੀ ਉਹਨਾਂ ਨੇ।
ਹੁਣ ਜੇਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੋਕ ਮੰਨਣ ਲੱਗ ਮੰਨਣ ਲੱਗ ਗਏ, ਸਾਰੇ ਬਾਣੀ ਨੂੰ ਮੱਥਾ ਟੇਕਣ ਲੱਗ ਗਏ, ਬਾਣੀ ਪੜ੍ਹਨ ਲੱਗ ਗਏ, ਤਾਂ ਫਿਰ ਉਹ ਕੀ ਹੋਣਾ, ਉਹ ਲੋਕ ਜਿਹੜੇ ਕਿ ਗਿਆਨ ਲੋਕ ਇਕੱਤਰ ਹੋਣਗੇ, ਉਹਨਾਂ ਕੋਲ ਗਿਆਨ ਆ ਜਾਊਗਾ।
ਇਕੱਤਰ ਹੋ ਜਾਣਗੇ, ਇੱਕ ਸਿਰ ਹੋ ਜਾਣ। ਹੂੰ
ਇਸ ਕਰਕੇ ਇਹ ਲੋਕ ਕੀ ਕਰਦੇ ਨੇ, ਪੋਲੀਟੀਕਲ ਲੋਕ ਇਹਨਾਂ ਦੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਾਉਂਦੇ ਨੇ। ਬੇਅਦਬੀ ਕਿਸ ਕਰਕੇ ਕਰਾਉਂਦੇ ਨੇ? ਵੀ ਦੇਖੋ ਜੀ ਤੁਸੀਂ ਸਾਡੇ ਨਾਲ ਜੁੜੋ, ਇਸ ਬਾਣੀ ਨਾਲ ਨਾ ਜੁੜੋ। ਆਪਦੇ ਨਾਲ ਕਿਵੇਂ ਜੋੜਿਆ ਜਾਂਦਾ, ਆਪਦੇ ਨਾਲ ਕਿਵੇਂ ਜੋੜਿਆ ਜਾਂਦਾ? ਹੁਣ ਤੁਸੀਂ ਇੱਕ ਚੀਜ਼ ਦੇਖ ਲਓ, ਸਾਡੇ ਪੰਜਾਬ ਦੇ ਵਿੱਚ ਸਾਰੇ ਭੇਡਾਂ ਬਣੇ ਬੈਠੇ ਨੇ।
ਹੂੰ
ਕੋਈ ਕਹਿੰਦਾ ਮੈਂ ਕਾਂਗਰਸ ਵਾਲਾ, ਕੋਈ ਕਹਿੰਦਾ ਮੈਂ ਬੀਜੇਪੀ ਵਾਲਾ, ਕੋਈ ਕਹਿੰਦਾ ਮੈਂ ਝਾੜੂ ਵਾਲਾ, ਕੋਈ ਕਹਿੰਦਾ ਮੈਂ ਬਾਦਲ ਦਲ ਵਾਲਾ। ਬਹੁਤ ਤੁਹਾਨੂੰ ਇਸ ਪੰਜਾਬ ਦੇ ਵਿੱਚੋਂ ਪੰਜ ਪਰਸੈਂਟ ਲੋਕ ਮਿਲਣਗੇ ਜਿਹੜੇ ਇਹ ਗੱਲ ਕਹਿਣਗੇ ਅਸੀਂ ਪੰਜਾਬ ਵਾਲੇ ਆ, ਅਸੀਂ ਸੱਚ ਨਾਲ ਖੜਨ ਵਾਲੇ ਲੋਕ ਆ। ਪੰਜ ਪਰਸੈਂਟ ਤੁਹਾਨੂੰ ਲੋਕ ਮਸਾਂ ਮਿਲਣਗੇ, ਪਚਾਨਵੇਂ ਪਰਸੈਂਟ ਲੋਕ ਇਹਨਾਂ ਨੇ ਆਪਣੇ ਪਿੱਛੇ ਲਾਏ ਹੋਏ ਨੇ, ਇਹਨਾਂ ਸਾਰਿਆਂ ਨੇ ਸਾਰੇ ਪਾੜ ਗਏ।
ਸਾਰੇ ਪਾਟੇ ਖੜੇ ਆ। ਪਿੰਡਾਂ ਦੇ ਵਿੱਚ ਦੇਖ ਲਓ ਦੁਸ਼ਮਣੀਆਂ। ਜਦੋਂ ਅਸੀਂ ਗਿਆਨ ਦੇ ਨਾਲ ਜੁੜ ਜਾਂਗੇ, ਗੁਰੂ ਨਾਲ ਜੁੜ ਜਾਂਗੇ, ਪਿੰਡਾਂ ਦੇ ਵਿੱਚੋਂ ਕਲੇਸ਼ ਖਤਮ, ਸਭ ਕੁਝ ਖਤਮ, ਲੜਾਈਆਂ ਝਗੜੇ ਖਤਮ, ਤਰੱਕੀ ਦਾ ਰਸਤਾ ਸ਼ੁਰੂ। ਇਹ ਚਾਹੁੰਦੇ ਨੇ ਕਿ ਇੱਧਰ ਤਾਂ ਲੋਕ ਜੁੜਨ ਹੀ ਨਾ। ਲੋਕ ਜੇਕਰ ਹੁਣ ਇੱਕ ਮਿੰਟ, ਇਹ ਕੀ ਆ ਗੁਰੂ ਜਿਹੜਾ ਕਾਨੂੰਨ ਕੀ ਆ, ਜਿਹੜਾ ਅਸੀਂ ਕਾਨੂੰਨ ਦੀ ਮੰਗ ਕਰ ਰਹੇ ਹਾਂ, ਜੇਕਰ ਇਹ ਕਾਨੂੰਨ ਬਣਦਾ ਤਾਂ ਲੋਕਾਂ ਦਾ ਗੁਰੂ ਦੇ ਵਿੱਚ ਹੋਰ ਵਿਸ਼ਵਾਸ, ਜਿਹੜੇ ਲੋਕਾਂ ਨੂੰ ਪਤਾ ਨਹੀਂ ਹੈਗਾ ਗਿਆਨ ਦਾ, ਜਿਹੜੇ ਲੋਕ ਇਸ ਤੋਂ ਬੇਮੁਖ ਨੇ ਗੁਰੂ ਤੋਂ, ਉਹਨਾਂ ਦਾ ਹੋਰ ਜ਼ਿਆਦਾ ਉਸ ਚੀਜ਼ ਦਾ ਧਿਆਨ ਵਧਣਾ, ਉਹ ਲੋਕ ਖਿੱਚੇ ਜਾਣਗੇ ਇਸ ਚੀਜ਼ ਲਈ ਵੀ ਜੇਕਰ ਗੁਰੂ ਕੀ ਆ, ਉਹਦੇ ਲਈ ਕਾਨੂੰਨ ਵੀ ਬਹੁਤ ਸਖਤ ਆ, ਗੁਰੂ ਦਾ ਗਿਆਨ ਕੀ ਆ, ਉਹ ਸਮਝਣਗੇ ਇਹ ਚੀਜ਼। ਇਸ ਕਰਕੇ ਇਹ ਚੀਜ਼ ਚਾਹੁੰਦੇ ਨੇਗੇ ਵੀ ਇਹ ਲੋਕ ਗੁਰੂ ਨਾਲ ਤਾਂ ਜੁੜਨ ਹੀ ਨਾ, ਇਹ ਸਾਰੇ ਬੇਮੁਖ ਲੋਕ ਨੇਗੇ। ਗੁਰੂ ਦੇ ਗਿਆਨ ਤੇ ਗੁਰੂ ਦੀ ਬਾਣੀ ਦਾ ਤਾਂ ਹੋਰ ਹੀ ਕੋਈ ਅਜਬ ਨਜ਼ਾਰਾ। ਇਸ ਕਰਕੇ ਮੈਂ ਇਹੀ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਆਪੋ ਆਪਣੇ ਅੱਖਾਂ ਦੇ ਉੱਪਰ ਪੱਟੀਆਂ ਨਾ ਬੰਨੋ। ਤੁਹਾਨੂੰ ਮੈਂ ਚਰਨਾਂ 'ਚ ਬੇਨਤੀ ਕਰਦਾ, ਆਪਾਂ ਇਹ ਸਰਕਾਰਾਂ ਬੜੀਆਂ ਭਜਾਈਆਂ ਨੇ, ਬੜੇ ਧਾੜਵੀ ਆਏ ਨੇਗੇ, ਰਹਿਣਾ ਤਾਂ ਆਖਰ ਨੂੰ ਸੱਚ ਹੀ ਆ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੇ, ਰਹਿਣਾ ਸੱਚ ਹੈ। ਇਸ ਕਰਕੇ ਕੂੜ ਨੇ ਇਹਨਾਂ ਨੇ ਖਤਮ ਹੋ ਜਾਣਾ, ਇਹਨਾਂ ਨੇ ਸਾਰਿਆਂ ਨੇ ਮਰ ਜਾਣਾ, ਇਹਨਾਂ ਸਾਰੇ ਐਮਐਲਏ ਨੇ, ਇਹਨਾਂ ਨੇ ਮੁੱਖ ਮੰਤਰੀ ਨੇ, ਸਭ ਨੇ ਮਰ ਜਾਣਾ, ਠੀਕ ਹੈ, ਇਹਨਾਂ ਨੇ ਸਭ ਨੇ ਮਰ ਜਾਣਾ। ਆਖਰ ਨੂੰ ਤੁਹਾਡੇ ਨਾਲ ਸੱਚ ਹੀ ਜਾਣਾ। ਜੇਕਰ ਤੁਸੀਂ ਸੱਚ ਨਾਲ ਖੜੋਗੇ, ਤੁਹਾਡੇ ਨਾਲ ਸੱਚ ਜਾਣਾ, ਸੱਚ ਤੋਂ ਉੱਪਰ ਤੁਹਾਡੇ ਨਾਲ ਕੁਝ ਨਹੀਂ ਜਾਣਾ। ਕੀਤਾ ਹੋਇਆ ਚੰਗਾ ਬੰਦੇ ਦਾ ਕਰਮ ਹੀ ਤੁਹਾਡੇ ਨਾਲ ਜਾਣਾ। ਮਰਨਾ ਇਹਨਾਂ ਨੇ ਵੀ ਹੈ। ਤਪੋ ਰਾਜ ਰਾਜੋ ਨਰਕ ਬਾਣੀ ਕਹਿੰਦੀ ਹੈ। ਇਸ ਕਰਕੇ ਤੁਸੀਂ ਜਿਹੜੇ ਰਾਜਗੱਦੀਆਂ ਤੇ ਬੈਠੇ ਹੋ, ਇਹ ਚੀਜ਼ ਦੇ ਭੁਲੇਖੇ ਦੇ ਵਿੱਚੋਂ ਤੁਸੀਂ ਤੁਸੀਂ ਰਾਜਗੱਦੀਆਂ ਦੇ ਉੱਪਰ ਬੈਠੇ ਆ, ਸਾਨੂੰ ਕੁਝ ਹੋਣ ਵਾਲਾ ਨਹੀਂ। ਇੱਕ ਮਿੰਟ ਬਾਈ ਜੀ, ਤੁਸੀਂ ਜਿਹੜੇ ਗੱਲ ਕਹਿੰਦੇ ਹੋ ਵੀ ਅਸੀਂ ਰਾਜਗੱਦੀਆਂ ਤੇ ਬੈਠੇ ਹੋ, ਬਾਣੀ ਇਹ ਗੱਲ ਕਹਿੰਦੀ ਆ, ਬੰਦੇ ਦਾ ਕੀਤਾ ਹੋਇਆ ਕੋਈ ਤਪ ਨੂੰ ਰਾਜਗੱਦੀ ਲੈ ਕੇ ਬਿਠਾਉਂਦਾ, ਪਰ ਇਸ ਤੋਂ ਬਾਅਦ ਬੰਦਾ ਨਰਕਾਂ ਦੇ ਵਿੱਚ ਜਾਂਦਾ। ਆ ਜਿਹੜੇ ਕੁੱਤਿਆਂ ਦੇ ਕੀੜੇ ਪਏ ਫਿਰਦੇ ਨੇ, ਕੋਈ ਹੋਰ ਨਹੀਂ ਹੈਗੇ, ਇਹ ਤੁਹਾਡੇ ਵਰਗੇ ਕੁੱਤਿਆਂ ਦੇ ਜਿਹੜੇ ਕੀੜੇ ਸਿਰਾਂ ਦੇ ਵਿੱਚ ਪਏ ਫਿਰਦੇ ਨੇ, ਇਹ ਤੁਹਾਡੇ ਵਰਗੇ ਮਿਨਿਸਟਰ, ਤੁਹਾਡੇ ਵਰਗੇ ਮੁੱਖ ਮੰਤਰੀ ਨੇ, ਜਿਨ੍ਹਾਂ ਨੇ ਸਮੇਂ ਅਨੁਸਾਰ ਪਰਜਾ ਦੀ ਨਹੀਂ ਸੁਣੀ, ਪਰਜਾ ਦੀ ਗੱਲ ਨਹੀਂ ਕੀਤੀ। ਤੁਸੀਂ ਦੇਖ ਰਹੇ ਹੋ ਨਾ, ਜਿਹੜਾ ਹੁਣ ਜਨਮ ਤੋਂ ਲੈ ਕੇ ਹੀ ਇਹੋ ਜਿਹਾ ਬੰਦਾ ਪੈਦਾ ਹੁੰਦਾ ਕਿ ਉਹ ਲੁੱਲਾ ਲੰਗੜਾ ਸਭ ਕੁਝ ਪੈਦਾ ਹੁੰਦਾ। ਇਹ ਸਭ ਕਰਮਾਂ ਦੀ ਖੇਡ ਹੈ। ਇਸ ਕਰਕੇ ਇਸ ਕਰਮਾਂ ਨੂੰ ਪਹਿਚਾਣੀਏ, ਚੰਗੇ ਕਰਮ ਕਰੀਏ, ਚੰਗੇ ਕਰਮ ਕਰਕੇ ਇੱਥੇ ਇਨਸਾਨੀਅਤ ਦੀ ਤੇ ਸੱਚ ਦੀ ਗੱਲ ਕਰੀਏ। ਆਓ, ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਵੀ ਆਪਾਂ ਤਕੜੇ ਹੋ ਕੇ, ਇਕੱਠੇ ਹੋ ਕੇ ਜਿਹੜਾ ਕਿ ਆਪਾਂ ਆਪਾਂ ਤੇਰਾਂ ਤਰੀਕ ਨੂੰ ਭਾਈ ਸਾਹਿਬ ਲਈ ਇਕੱਠੇ ਹੋਈਏ। ਇਸ ਕਰਕੇ ਮੇਰੀ ਬੇਨਤੀ ਸਾਰੇ ਚਰਨਾਂ ਦੇ ਵਿੱਚ ਇਹੀ ਆ, ਸਾਰੇ ਹੀ। ਵੈਸੇ ਮੈਨੂੰ ਤਾਂ ਨਾ ਹੁਣ ਹਿੰਦੂ, ਮੁਸਲਮਾਨ, ਸਿੱਖ, ਈਸਾਈ ਇਹ ਮੈਨੂੰ ਸ਼ਬਦ ਵਰਤਣਾ ਚੰਗਾ ਨਹੀਂ ਲੱਗਦਾ, ਕਿਉਂਕਿ ਜਦੋਂ ਕਿ ਜਿਹੜੀ ਮੈਂ ਬਾਣੀ ਨੂੰ ਜਿੰਨਾ ਕੁ ਸਮਝਿਆ, ਫਿਰ ਮੈਂ ਕਹਿ ਦਿੰਦਾ ਤੁਸੀਂ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਧਰਮਾਂ ਦੇ ਬੰਦੇ ਤੁਸੀਂ ਇੱਥੇ ਇਕੱਠੇ ਹੋ। ਮੈਂ ਮੈਂ ਇਹ ਧਰਮ ਦੀ ਪਰਿਭਾਸ਼ਾ ਨੂੰ ਵੀ ਜਿੱਥੇ ਤੱਕ ਹੁਣ ਸਮਝਣ ਦੀ ਕੋਸ਼ਿਸ਼ ਕਰਦਾ ਵੀ ਧਰਮ ਦਾ ਕੋਈ ਹੈ ਨਹੀਂ, ਇਹ ਤਾਂ ਇਨਸਾਨੀਅਤ ਹੈ, ਸਭ ਤੋਂ ਵੱਡੀ ਇਨਸਾਨੀਅਤ ਹੈ। ਇਸ ਕਰਕੇ ਇਨਸਾਨੀਅਤ ਜਿਹੜੇ ਜਿੰਨਾ ਲੋਕਾਂ ਦੇ ਵਿੱਚ ਇਨਸਾਨੀਅਤ ਹੈ, ਉਹ ਇਨਸਾਨੀਅਤ ਲਈ ਇੱਥੇ ਇਕੱਠੇ ਹੋਈਏ ਤੇ ਆਪਾਂ ਜਿੰਨੇ ਵੀ ਆਪਣੇ ਸਾਡੇ ਗਿਆਨ ਦੇ ਸੋਮੇ ਨੇਗੇ, ਅਸੀਂ ਸਾਰਿਆਂ ਦੇ ਉਹਨਾਂ ਦੇ ਉਹਨਾਂ ਦੇ ਲਈ ਇੱਕ ਇੱਕ ਚੰਗਾ ਕਾਨੂੰਨ ਬਣੇ, ਉਹਨਾਂ ਦਾ ਸਤਿਕਾਰ ਲਈ ਇੱਕ ਚੰਗੀ ਕਾਨੂੰਨ ਬਣੇ, ਉਸ ਲਈ ਆਪਾਂ ਉਹਦੇ ਲਈ ਆਪਾਂ ਆਪਾਂ ਸਾਰੇ ਇਕੱਠੇ ਹੋਈਏ। ਇਹੀ ਮੇਰੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਭਾਈ ਤੇਰਾਂ ਤਰੀਕ ਨੂੰ ਆਪਾਂ ਸਾਰਿਆਂ ਨੇ ਇੱਥੇ ਪਹੁੰਚਣਾ, ਕੋਈ ਤਕੜਾ ਫੈਸਲਾ ਸਰਕਾਰ ਨੂੰ ਜਗਾਉਣ ਲਈ ਲੈਣਾ। ਥੋੜੇ ਦਿਨਾਂ ਦੇ ਵਿੱਚ ਕਣਕ ਵੀ ਬੀਜੀ ਜਾਊ, ਜੀਰੀਆਂ ਵੀ ਵੱਢੀਆਂ ਜਾਣਗੀਆਂ। ਇਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਹੈ ਤੇਰਾਂ ਤਰੀਕ ਤੋਂ ਬਾਅਦ, ਇਹ ਤੋਂ ਬਾਅਦ ਆਪਾਂ ਵਿਹਲੇ ਹੀ ਵਿਹਲੇ ਆ। ਤਕੜੇ ਹੋ ਕੇ ਜਿਹੜਾ ਆਪਾਂ ਇਨਸਾਫ ਲਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।